ਹੋ ਮੁਖ ਤੇਰਾ ਵੇਖ ਕੇ ਜੇ ਚੰਨ ਸ਼ਰਮਾਉਂਦਾ ਏ, ਹੋ ਰੱਬ ਵੀ ਬਣਾ ਕੇ ਤੈਨੂੰ ਆਪ ਪਛਤਾਉਂਦਾ ਏ। ਦੁਨੀਆ ਤੋਂ ਡਰ ਕੇ ਜੇ ਮੈਂ ਤੈਨੂੰ ਛੱਡ ਜਾਂ, ਤੇ ਰੱਬ ਕਰੇ ਮੈਂ ਮਰ ਜਾਂ। ਹਾਏ, ਤੇ ਅੱਲਾ ਦੀ ਸਹੁੰ ਮੈਂ ਮਰ ਜਾਵਾਂ। ਹੋ ਮੁਖ ਤੇਰਾ ਵੇਖ ਕੇ ਜੇ ਚੰਨ ਸ਼ਰਮਾਉਂਦਾ ਏ, ਹੋ ਰੱਬ ਵੀ ਬਣਾ ਕੇ ਤੈਨੂੰ ਆਪ ਪਛਤਾਉਂਦਾ ਏ। ਦੁਨੀਆ ਤੋਂ ਡਰ ਕੇ ਜੇ ਮੈਂ ਤੈਨੂੰ ਛੱਡ ਜਾਂ, ਤੇ ਰੱਬ ਕਰੇ ਮੈਂ ਮਰ ਜਾਂ। ਹਾਏ, ਤੇ ਅੱਲਾ ਦੀ ਸਹੁੰ ਮੈਂ ਮਰ ਜਾਵਾਂ। ਹੋ ਮੁਖ ਤੇਰਾ ਵੇਖ ਕੇ ਜੇ ਚੰਨ ਸ਼ਰਮਾਉਂਦਾ ਏ, ਹੋ ਰੱਬ ਵੀ ਬਣਾ ਕੇ ਤੈਨੂੰ ਆਪ ਪਛਤਾਉਂਦਾ ਏ। ਦੁਨੀਆ ਤੋਂ ਡਰ ਕੇ ਜੇ ਮੈਂ ਤੈਨੂੰ ਛੱਡ ਜਾਂ, ਤੇ ਰੱਬ ਕਰੇ ਮੈਂ ਮਰ ਜਾਂ। ਹਾਏ, ਤੇ ਅੱਲਾ ਦੀ ਸਹੁੰ ਮੈਂ ਮਰ ਜਾਵਾਂ। ਹੋ ਮੁਖ ਤੇਰਾ ਵੇਖ ਕੇ ਜੇ ਚੰਨ ਸ਼ਰਮਾਉਂਦਾ ਏ, ਹੋ ਰੱਬ ਵੀ ਬਣਾ ਕੇ ਤੈਨੂੰ ਆਪ ਪਛਤਾਉਂਦਾ ਏ। ਦੁਨੀਆ ਤੋਂ ਡਰ ਕੇ ਜੇ ਮੈਂ ਤੈਨੂੰ ਛੱਡ ਜਾਂ, ਤੇ ਰੱਬ ਕਰੇ ਮੈਂ ਮਰ ਜਾਂ। ਹਾਏ, ਤੇ ਅੱਲਾ ਦੀ ਸਹੁੰ ਮੈਂ ਮਰ ਜਾਵਾਂ। ਹੋ ਮੁਖ ਤੇਰਾ ਵੇਖ ਕੇ ਜੇ ਚੰਨ ਸ਼ਰਮਾਉਂਦਾ ਏ, ਹੋ ਰੱਬ ਵੀ ਬਣਾ ਕੇ ਤੈਨੂੰ ਆਪ ਪਛਤਾਉਂਦਾ ਏ। ਦੁਨੀਆ ਤੋਂ ਡਰ ਕੇ ਜੇ ਮੈਂ ਤੈਨੂੰ ਛੱਡ ਜਾਂ, ਤੇ ਰੱਬ ਕਰੇ ਮੈਂ ਮਰ ਜਾਂ। ਹਾਏ, ਤੇ ਅੱਲਾ ਦੀ ਸਹੁੰ ਮੈਂ ਮਰ ਜਾਵਾਂ। ਹੋ ਮੁਖ ਤੇਰਾ ਵੇਖ ਕੇ ਜੇ ਚੰਨ ਸ਼ਰਮਾਉਂਦਾ ਏ, ਹੋ ਰੱਬ ਵੀ ਬਣਾ ਕੇ ਤੈਨੂੰ ਆਪ ਪਛਤਾਉਂਦਾ ਏ। ਦੁਨੀਆ ਤੋਂ ਡਰ ਕੇ ਜੇ ਮੈਂ ਤੈਨੂੰ ਛੱਡ ਜਾਂ, ਤੇ ਰੱਬ ਕਰੇ ਮੈਂ ਮਰ ਜਾਂ, ਹਾਏ ਤੇ ਅੱਲਾ ਦੀ ਸਹੁੰ ਮੈਂ ਮਰ ਜਾਵਾਂ।